169 ਨੰਬਰ ਜੀ, ਚਰਨਜੀਤ ਕੌਰ, ਪਤਨੀ ਰੋਸ਼ਨ ਸਿੰਘ ਸੂਰਾ। ਪਰਮਜੀਤ ਕੌਰ, ਪਤਨੀ ਭੁਪਿੰਦਰ ਸਿੰਘ, ਪਾਤੜਾਂ ਸਾਹਿਬ ਜੀ। ਕੌਰ, ਪਤਨੀ ਗੁਲਾਬ ਸਿੰਘ ਨਿਹਾਲ।
ਮਾੜਾ ਜਿਹਾ ਉਹਨਾਂ ਨੂੰ ਦੇਖੋ ਜੀ, ਪਿੱਛੇ ਦੇਖ ਲਓ।
ਮਿਸਰਾ ਰਾਮ।
ਠੀਕ ਹੈ ਜੀ।
ਸਾਡਾ ਸਿਹਾਲ ਪਿੰਡ ਹੈ ਜੀ। ਸਾਡੇ ਭਰਾ ਨੇ ਇੱਥੇ ਹਰਦੀਪ ਤੇ ਅਮਰ, ਉਹ ਆਪਣੇ ਬੇਟੇ ਅਰਮਾਨ ਪੂਨੀਆ ਦੀ ਯਾਦ ਦੇ ਵਿੱਚ ਅੱਖਾਂ ਦਾ ਕੈਂਪ ਲਵਾਇਆ, ਚੈੱਕਅਪ ਕੈਂਪ ਹੈ, ਜਿਹਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੇਸ਼ੈਂਟ ਆ ਰਹੇ ਨੇ ਆਪਦਾ ਇਲਾਜ ਕਰਾ ਕੇ। ਕੋਈ ਲੈਂਜ ਪਵਾਉਣਾ ਕਿਸੇ ਨੇ ਜਾਂ ਕੋਈ ਹੋਰ ਜਿਹੜੀ ਅੱਖਾਂ ਦੀ ਬਿਮਾਰੀ ਹੈ, ਉਹਨੂੰ ਠੀਕ ਕਰਾ ਰਹੇ ਨੇ। ਜਿਹੜਾ ਕਿ ਸਭ ਤੋਂ ਵੱਡਾ ਇਹ ਪੁੰਨ ਦਾ ਕੰਮ ਹੈ ਜਿਹੜਾ ਅੱਖਾਂ ਦਾ, ਜੇ ਜਿਵੇਂ ਨਾ ਅੱਖਾਂ ਗਈਆਂ ਜਹਾਨ ਗਿਆ ਨਾ, ਤੇ ਅੱਖਾਂ ਬਿਨਾਂ ਕੁਛ ਨਹੀਂ। ਇਹ ਬਹੁਤ ਮਹਾਨ ਕੰਮ ਕਰ ਰਹੇ ਨੇ, ਇਹਨਾਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਬਾਕੀ ਨਾਲ ਦੀ ਨਾਲ ਲੰਗਰ ਵੀ ਚੱਲ ਰਿਹਾ ਇਹਨਾਂ ਦਾ, ਚਾਹ ਪਾਣੀ ਮਿਲ ਰਿਹਾ ਸਾਡੇ।
ਤੁਸੀਂ ਮਰੀਜ਼ਾਂ ਨਾਲ ਵੀ ਗੱਲਬਾਤ ਕੀਤੀ?
ਵੱਡੀ ਤਾਦਾਦ ਦੇ ਵਿੱਚ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਮਰੀਜ਼ ਪਹੁੰਚੇ ਨੇ ਜੀ। ਸਾਰੇ ਹੀ ਜਿਹੜੇ ਇੱਥੇ ਬੰਦੇ ਬੈਠੇ ਨੇ, ਬਹੁਤ ਖੁਸ਼ ਨੇ ਇਹਨਾਂ ਦੇ ਕੰਮ ਤੋਂ ਵੀ ਨੇਕ ਕੰਮ ਕਰ ਰਹੇ ਨੇਗੇ। ਕੁਝ ਦਵਾਈ ਲੈ ਕੇ ਚਲੇ ਗਏ, ਕੁਝ ਨਾਲ ਦੀ ਨਾਲ ਜਿਹਦੀ ਵਾਰੀ ਆ ਜਾਂਦੀ ਹੈ, ਉਹ ਦਾ ਨੰਬਰ ਲਵਾ ਕੇ ਦਵਾਈ ਲੈ ਕੇ ਚਲੇ ਜਾਂਦੇ। ਇਹ ਸਿਹਾਲ ਪਿੰਡ ਪੂਰੇ ਇਕੱਲੇ ਦਿੜਬੇ ਹਲਕੇ ਨਹੀਂ, ਪੰਜਾਬ ਦੇ ਵਿੱਚ ਮਸ਼ਹੂਰ ਹੈ ਜੀ। ਪਿੱਛੇ ਇੱਥੇ ਰਸ਼ੀ ਸਿਹਾਲ ਹੋਰੀਂ ਨੇ, ਉਹਨਾਂ ਨੇ ਆਪਣੇ 21 ਕੁੜੀਆਂ ਦੇ ਵਿਆਹ ਕਰਾਏ ਸੀਗੇ। ਸਾਡੇ ਡਾਕਟਰ ਸਾਹਿਬ ਖੜੇ ਨੇ ਮੱਘਰ ਨਾਲ, ਇਹ ਵੀ ਸਮਾਜ ਸੇਵੀ ਨੇ, ਕਦੇ ਕਬੱਡੀ ਕੱਪ ਕਰਾਉਂਦੇ ਨੇ, ਕਦੇ ਕੋਈ ਵਿਆਹ, ਗਰੀਬ ਕੁੜੀਆਂ ਦੇ ਵਿਆਹ ਕਰਦੇ ਨੇ, ਅੱਖਾਂ ਦੇ ਕੈਂਪ ਲਵਾਉਂਦੇ ਨੇ। ਸਿਹਾਲ ਪਿੰਡ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਚੱਲੀ ਜਾਂਦੀ ਹੈ ਜੀ।
ਹਾਂਜੀ ਡਾਕਟਰ ਸਾਹਿਬ, ਕਿਵੇਂ ਦੇਖ ਰਹੇ ਹੋ, ਅੱਜ ਅੱਖਾਂ ਦਾ ਪਹਿਲਾ ਚੈੱਕਅਪ ਕੈਂਪ ਲਗਾਇਆ ਗਿਆ, ਕੀ ਕੀ ਹੋਏ ਮਰੀਜ਼ਾਂ ਨੂੰ ਫੈਸਿਲਿਟੀ ਦਿੱਤੀ ਹੈ?
ਇੱਥੇ ਕਾਫੀ ਭਾਰੀ ਉਤਸ਼ਾਹ ਲੋਕਾਂ ਦਾ। ਬਾਕੀ ਇੱਥੇ ਦਵਾਈਆਂ ਤੋਂ ਲੈ ਕੇ ਲੈਂਜ ਤੋਂ ਲੈ ਕੇ ਸਾਰਾ ਕੁਝ ਫ੍ਰੀ ਹੈ, ਕਿਸੇ ਬੰਦੇ ਦਾ ਕੋਈ ਖਰਚਾ ਨਹੀਂ ਗਿਆ ਤੇ 300 ਤੋਂ ਪਲੱਸ ਪੇਸ਼ੈਂਟ ਆ ਚੁੱਕੇ ਆ, ਸਾਨੂੰ 500 ਤੋਂ ਵੱਧ ਦੀ ਉਮੀਦ ਹੈ। ਬਾਕੀ ਅਸੀਂ ਦਿਲ ਦੀ ਗਹਿਰਾਈਆਂ ਤੋਂ ਸੋਈ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਟੀਮ ਦਾ ਹੌਸਲਾ ਵਧਾਉਣ ਲਈ ਇੱਥੇ ਪਹੁੰਚੇ ਨੇ।
ਕਿਵੇਂ ਦੇਖਦੇ ਹੋ ਜਿਹੜਾ ਅੱਜ ਪਹਿਲਾ ਕੈਂਪ ਲਗਾਇਆ, ਕਿਹਨਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ, ਕੀ ਕੀ ਉਰੇ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਗਈਆਂ?
ਜਿਹੜਾ ਆਪਣਾ ਜੀ ਪਹਿਲਾ ਅੱਖਾਂ ਦਾ ਕੈਂਪ ਹੈ ਜੀ, ਚੈੱਕਅਪ ਕੈਂਪ ਤੇ ਆਪਰੇਸ਼ਨ ਕੈਂਪ, ਅਰਮਾਨ ਪੁਨੀਆ ਦੀ ਯਾਦ ਨੂੰ ਸਮਰਪਿਤ ਹੈ ਤੇ ਪਿੰਡ ਸਿਹਾਲ ਵੱਲੋਂ ਤੇ ਸਾਡੇ ਸਾਰੇ ਯਾਰਾਂ ਦੋਸਤਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਹੈ। ਸੋਈ ਸਾਹਿਬ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਐਵੇਂ ਲਾ ਲਓ ਵੀ ਹਜ਼ਾਰਾਂ ਦੇ ਕਰੀਬ ਦਰਜਨਾਂ ਪਿੰਡਾਂ ਦੇ ਵਿੱਚੋਂ 500 OPD ਹੋ ਚੁੱਕੀ ਹੈ ਤੇ 100 ਦੇ ਕਰੀਬ ਆਪਰੇਸ਼ਨ ਹੋਣਗੇ ਮਤਲਬ। ਤੇ ਇਹਨਾਂ ਮਰੀਜ਼ਾਂ ਦਾ ਜੀ ਆਪਣਾ ਲੁਧਿਆਣਾ ਵਿਖੇ ਮਤਲਬ ਆਪਰੇਸ਼ਨ ਹੋਣਗੇ। ਸ਼ੰਕਰਾ ਹਸਪਤਾਲ ਹੈ, ਬਹੁਤ ਵਧੀਆ ਡਾਕਟਰ ਆਏ ਨੇ, ਸੀਨੀਅਰ ਡਾਕਟਰ ਨੇ, ਇਹਨਾਂ ਦਾ ਬਹੁਤ ਮਤਲਬ ਨਾਮ ਹੈ ਹਸਪੀਟਲ ਦਾ ਤੇ ਮਰੀਜ਼ ਇਹਦਾ ਲਾਭ ਉਠਾਉਣਗੇ।
ਜਿਹੜੀ ਟੀਮ ਹੈ, ਕਿਹੜੇ ਹਸਪਤਾਲ ਤੋਂ?
ਇਹ ਟੀਮ ਲੁਧਿਆਣਾ ਤੋਂ ਹੀ, ਸ਼ੰਕਰ ਹਸਪਤਾਲ।
ਹਾਂਜੀ ਸੁਨੀਲ ਜੀ, ਅੱਜ ਤੁਸੀਂ ਪਿੰਡ ਸਿਹਾਲ ਦੇ ਵਿੱਚ ਪਹੁੰਚੇ ਹੋ, ਪਹਿਲਾ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਕਿਵੇਂ ਦੇਖ ਰਹੇ ਹੋ? ਕੀ ਕੀ ਮੈਸੇਜ?
ਕੁਲਦੀਪ ਜੀ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡੀ ਇੱਕ ਭਾਗਾਂ ਵਾਲਾ ਦਿਨ ਹੈ ਜੀ ਅੱਜ ਸਿਹਾਲ ਵਾਸੀਆਂ ਵਾਸਤੇ, ਪੰਜਾਬ ਵਾਸੀਆਂ ਵਾਸਤੇ, ਦਿੜ੍ਹਬਾ ਵਾਸੀਆਂ ਵਾਸਤੇ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ ਹੋ ਸਕਦੀ। ਇਹ ਇੱਕ ਬਹੁਤ ਨੇਕ ਉਪਰਾਲਾ ਹੈ ਜਿਹੜਾ ਕਿ ਸਾਡੇ ਦੋਸਤ ਹਰਦੀਪ ਸਿੰਘ ਵੱਲੋਂ ਤੇ ਪੂਰੀ ਪੰਚਾਇਤ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ। ਅਰਮਾਨ ਪੁਨੀਆ ਜੀ ਦੀ ਯਾਦ ਦੇ ਵਿੱਚ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ 500 ਤੋਂ ਵੱਧ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ। 300 OPD ਹੋ ਚੁੱਕੀ ਹੈ, 100 ਤੋਂ ਵੱਧ ਪੇਸ਼ੈਂਟ ਨਿਕਲ ਚੁੱਕਾ ਜਿਨ੍ਹਾਂ ਦੇ ਅੱਖਾਂ ਦੇ ਲੈਂਜ ਪਾਏ ਜਾਣਗੇ। ਜਿਹੜੇ ਇਹ ਲੈਂਜ ਨੇ, ਲੁਧਿਆਣਾ ਦਾ ਬਹੁਤ ਹੀ ਮਸ਼ਹੂਰ ਹਸਪੀਟਲ ਹੈ ਡਾਕਟਰ ਸ਼ੰਕਰ, ਸ਼ੰਕਰ ਹਸਪੀਟਲ ਦੇ ਵਿੱਚ ਇਹਨਾਂ ਦੇ ਆਪਰੇਸ਼ਨ ਕਰਾਏ ਜਾਣਗੇ, ਜਿੱਥੇ ਮਰੀਜ਼ਾਂ ਦੇ ਰਹਿਣ ਸਹਿਣ, ਖਾਣ ਪੀਣ, ਆਉਣ ਜਾਣ ਦਾ ਪ੍ਰਬੰਧ ਸਾਰਾ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਇਹ ਪੂਰੇ ਹਰ ਇੱਕ ਬੰਦਿਆਂ ਵਿੱਚ ਜਿੰਨੇ ਵੀ ਉਰੇ ਪੇਸ਼ੈਂਟ ਆਏ ਨੇ, ਬਹੁਤ ਖੁਸ਼ ਮਹਿਸੂਸ ਕਰ ਰਹੇ ਨੇਗੇ।
ਜਿਹੜੇ ਮਰੀਜ਼ਾਂ ਦੇ ਵਿੱਚ ਲੈਂਜ ਪੈਣਗੇ ਅੱਖਾਂ ਦੇ ਵਿੱਚ, ਉਹਨਾਂ ਤੋਂ ਪੈਸੇ ਲਿੱਤੇ ਜਾਣਗੇ ਜਾਂ ਫ੍ਰੀ ਆਫ?
ਬਿਲਕੁਲ ਫ੍ਰੀ ਆਫ ਕੋਸਟ ਹੋਊਗਾ। ਉਹਨਾਂ ਦਾ ਆਉਣ ਜਾਣ ਦਾ ਖਰਚਾ ਵੀ ਕਲੱਬ ਵੱਲੋਂ ਹੀ ਕੀਤਾ ਜਾਊਗਾ। ਕਲੱਬ ਦਾ ਇਹ ਪਹਿਲਾ ਪ੍ਰੋਗਰਾਮ ਹੈ, ਪਰ ਸਾਨੂੰ ਇੰਨੀ ਖੁਸ਼ੀ ਹੋ ਰਹੀ ਹੈ ਵੀ ਇਸ ਤੋਂ ਬਾਅਦ ਵੀ ਇਹ ਹੋਰ ਵਧੀਆ ਚੰਗੇ ਤੋਂ ਚੰਗੇ ਕੰਮ ਕਰਨਗੇ ਇਹ ਕਲੱਬ। ਤੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਵੀ ਵੱਧ ਤੋਂ ਵੱਧ ਇਹ ਕੰਮਾਂ ਦੇ ਵਿੱਚ ਸਹਿਯੋਗ ਦਿੱਤਾ ਜਾਵੇ। ਹੋਰ ਫਾਲਤੂ ਦੇ ਖਰਚਿਆਂ ਨਾਲੋਂ ਸਿਹਤ ਸਹੂਲਤਾਂ ਸਭ ਤੋਂ ਵੱਧ ਜ਼ਰੂਰੀ ਨੇ, ਚਾਹੇ ਕੈਂਸਰ ਹਸਪੀਟਲ ਹੈ, ਚਾਹੇ ਅੱਖਾਂ ਦਾ ਹਸਪੀਟਲ ਹੈ, ਚਾਹੇ ਖੂਨਦਾਨ ਕੈਂਪ ਹੈ, ਇਹ ਕੰਮਾਂ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਹੈ।